ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਹਰ ਪ੍ਰਕਾਰ ਨਾਲ ਸਾਧ ਸੰਗਤ ਜੀ ਗਾਈਡ ਕਰਦੀ ਹੈ, ਸਾਡਾ ਹੱਥ ਫੜ ਕੇ ਸਾਨੂੰ ਅੱਗੇ ਲੈ ਕੇ ਆਉਂਦੀ ਹੈ। ਚਾਹੇ ਫਿਰ ਉਹ ਧਰਮ ਹੋ, ਰਾਜਨੀਤੀ ਹੋ, ਸਮਾਜ ਹੋ, ਸਿੱਖਿਆ ਹੋ, ਹਰ ਪੱਖ ਤੋਂ ਸਾਧ ਸੰਗਤ ਜੀ ਗੁਰਬਾਣੀ ਸਾਡਾ ਰਸਤਾ ਦਿਖਾਉਂਦੀ ਹੈ। ਅੱਜ ਸਾਹਿਬ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਨੇ, ਕਿਆ ਪੜੀਐ ਕਿਆ ਗੁਨੀਐ ਕਿਆ ਵੇਦ ਪੁਰਾਣਾ ਸੁਣੀਐ, ਪੜੈ ਸੁਨੇ ਕਿਆ ਹੋਈ ਜੋ ਸਹਿਜ ਨਾ ਮਿਲਿਆ ਸੋਈ। ਸਾਧ ਸੰਗਤ ਜੀ ਹਰ ਧਰਮ ਦੇ ਵਿੱਚ ਨਾ ਗ੍ਰੰਥ ਨੇ ਤੇ ਭਾਈ ਦੁਨੀਆ ਗ੍ਰੰਥਾਂ ਨੂੰ ਪੜ੍ਹਦੀ ਵੀ ਹੈ। ਸਾਧ ਸੰਗਤ ਜੀ ਸਵੇਰੇ ਅੰਮ੍ਰਿਤ ਵੇਲੇ ਆਪਾਂ ਗ੍ਰੰਥ ਪੜ੍ਹਨ ਬੈਠਦੇ ਹਾਂ, ਧਾਰਮਿਕ ਕਿਤਾਬਾਂ ਪੜ੍ਹਦੇ ਹਾਂ, ਸਕ੍ਰਿਪਚਰਸ ਪੜ੍ਹਦੇ ਹਾਂ, ਦਿਨੇ ਵੀ ਪੜ੍ਹਦੇ ਹਾਂ, ਸ਼ਾਮਾਂ ਨੂੰ ਵੀ ਪੜ੍ਹਦੇ ਹਾਂ, ਸਾਧ ਸੰਗਤ ਜੀ ਰਾਤ ਨੂੰ ਵੀ ਪੜ੍ਹਦੇ ਹਾਂ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਜੀ ਆਪਾਂ ਪੜ੍ਹੀ ਜਾਈਏ, ਪਰ ਉਹਦੇ ਵਿੱਚ ਲਿਖਿਆ ਜੋ ਹੈ ਉਹ ਆਪਾਂ ਕਦੇ ਵਿਚਾਰੀਏ ਹੀ ਨਾ। ਤੇ ਸਾਧ ਸੰਗਤ ਜੀ ਧਾਰਮਿਕ ਗ੍ਰੰਥ ਪੜ੍ਹਨ ਤੋਂ ਬਾਅਦ ਵੀ ਜੇ ਅਸੀਂ ਬ੍ਰਹਮ ਗਿਆਨੀ ਨਹੀਂ ਜੇ ਹੁੰਦੇ, ਜੇ ਸਾਨੂੰ ਸੱਚ ਤੇ ਝੂਠ ਦਾ ਪਤਾ ਨਹੀਂ ਲੱਗਦਾ, ਸਾਧ ਸੰਗਤ ਜੀ ਭਗਤੀ ਕੀ ਹੈ ਭਗਤੀ ਕੀ ਨਹੀਂ ਹੈ ਫਿਰ ਵੀ ਪਤਾ ਨਹੀਂ ਲੱਗਦਾ, ਜੇ ਸਾਨੂੰ ਆਪਣਾ ਅੰਦਰ ਬੈਠਾ ਮਾਲਿਕ ਦਿਖਾਈ ਨਹੀਂ ਦਿੰਦਾ, ਤਾਂ ਸਮਝ ਲੈਣਾ ਸਾਧ ਸੰਗਤ ਜੀ ਫਿਰ ਗ੍ਰੰਥ ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ ਹੈ। ਕਿਉਂਕਿ ਸਾਧ ਸੰਗਤ ਜੀ ਆਪਾਂ ਪੜ੍ਹਦੇ ਤਾਂ ਹਾਂ ਪਰ ਅਮਲ ਨਹੀਂ ਕਰਦੇ। ਜਿਵੇਂ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਤਾਂ ਪੜ੍ਹਦੇ ਹਾਂ, ਬਹੁਤੇ ਮੇਰੇ ਵੀਰ ਭੈਣ ਭਰਾ ਨੇ ਭਾਈ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਤਾਂ ਕਹਿੰਦੇ ਨੇ, ਗੁਰੂ ਦੀ ਬਾਣੀ ਵੀ ਪੜ੍ਹਦੇ ਨੇ, ਪਰ ਸਾਧ ਸੰਗਤ ਜੀ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ 'ਚ ਵੀ ਫਸੇ ਹੋਏ ਨੇ। ਜੋ ਸਤਿਗੁਰ ਜੀ ਸਮਝਾਉਂਦੇ ਨੇ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਫਿਰ ਵੀ ਸਾਧ ਸੰਗਤ ਜੀ ਦੂਸਰੇ ਪਸਾਰਿਆਂ 'ਚ ਫਸੇ ਹੋਏ ਨੇ। ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ, ਕਿ ਬੇਟਾ ਨਾਮ ਦੀ ਜੋਤ ਜਗਾ, ਸਿੱਖਿਆ ਦੀ ਜੋਤ ਜਗਾ, ਗਿਆਨ ਦੀ ਜੋਤ ਜਗਾ, ਫਿਰ ਵੀ ਦੁਨਿਆਵੀ ਜੋਤਾਂ ਜਗਾਉਂਦੇ ਨੇ। ਜਦੋਂ ਸਤਿਗੁਰ ਕਬੀਰ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਹੈ ਸਾਧ ਸੰਗਤ ਜੀ, ਭੁੱਖੇ ਭਗਤ ਨਾ ਕੀਜੇ ਇਹ ਮਾਲਾ ਆਪਣੀ ਲੀਜੈ। ਸਤਿਗੁਰ ਕਬੀਰ ਮਹਾਰਾਜ ਜੀ ਦੇ ਵਚਨ ਹੈ ਨਾ, ਤਜੀਏ ਅੰਨ ਨਾ ਮਿਲੇ ਗੋਪਾਲ, ਕਿ ਭਾਈ ਖਾਲੀ ਪੇਟ ਰਹਿਣ ਦੇ ਨਾਲ ਪ੍ਰਮਾਤਮਾ ਨਹੀਂ ਜੇ ਮਿਲਦਾ। ਫਿਰ ਵੀ ਸਾਧ ਸੰਗਤ ਜੀ ਆਪਾਂ ਵਰਤ ਰੱਖਦੇ ਹਾਂ। ਕਹਿਣ ਦਾ ਭਾਵ ਸਾਧ ਸੰਗਤ ਜੀ ਜੋ ਸਾਡੇ ਰਹਿਬਰਾਂ ਨੇ, ਗੁਰੂਆਂ ਨੇ ਸਾਨੂੰ ਸਿਖਾਇਆ ਆ, ਗ੍ਰੰਥਾਂ ਦੇ ਵਿੱਚ ਜੋ ਲਿਖਿਆ ਹੈ ਸਾਧ ਸੰਗਤ ਜੀ, ਧਾਰਮਿਕ ਕਿਤਾਬਾਂ ਨੇ, ਗ੍ਰੰਥ ਨੇ, ਚਾਹੇ ਸਾਧ ਸੰਗਤ ਜੀ ਕਿਸੇ ਵੀ ਧਰਮ ਦੇ ਨੇ, ਇਹ ਸਾਧ ਸੰਗਤ ਜੀ ਜੇ ਆਪਣਾ ਜੇ ਆਪਾਂ ਮਾਨਵਤਾ ਦੀ ਸੇਵਾ ਨਹੀਂ ਕਰਦੇ, ਜੇ ਸੱਚ ਦੇ ਮਾਰਗ ਤੇ ਨਹੀਂ ਚੱਲਦੇ, ਜੇ ਸਾਡੀ ਜ਼ਿੰਦਗੀ ਦੇ ਵਿੱਚ ਵਹਿਮ ਭਰਮ ਅਡੰਬਰ ਪਖੰਡ ਖਤਮ ਨਹੀਂ ਹੁੰਦੇ, ਜੇ ਆਪਾਂ ਆਪਣੇ ਮਨ ਨੂੰ ਕਾਬੂ ਨਹੀਂ ਕਰ ਸਕਦੇ, ਤੇ ਸਾਧ ਸੰਗਤ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਜੇ ਇਹਨਾਂ ਦੇ ਜਾਲ ਦੇ ਵਿੱਚ ਫਸ ਗਏ ਤਾਂ ਸਤਿਗੁਰੂ ਜੀ ਫਰਮਾਉਂਦੇ ਨੇ ਬੇਟਾ ਫਿਰ ਕੀ ਫਾਇਦਾ ਗ੍ਰੰਥਾਂ ਨੂੰ ਪੜ੍ਹਨ ਦਾ।
ਕਿਆ ਪੜੀਏ ਕਿਆ ਗੁਨੀਐ ਕਿਆ ਵੇਦ ਪੁਰਾਣਾ ਸੁਨੀਐ, ਪੜੈ ਸੁਣੇ ਕਿਆ ਹੋਈ ਜੋ ਸਹਿਜ ਨ ਮਿਲਿਆ ਸੋਈ। ਕਿ ਭਾਈ ਸਾਰੀ ਉਮਰ ਆਪਾਂ ਗ੍ਰੰਥ ਪੜ੍ਹਦੇ ਰਹੇ, ਵੇਦ ਪੁਰਾਣ ਪੜ੍ਹਦੇ ਰਹੇ, ਪਰ ਸਾਧ ਸੰਗਤ ਜੀ ਜਦੋਂ ਸਾਡਾ ਅੰਤ ਸਮਾਂ ਆਇਆ ਨਾ, ਉਦੋਂ ਅਸੀਂ ਖਾਲੀ ਹੱਥੀਂ ਚਲੇ ਗਏ। ਤਾਂ ਫਿਰ ਫਾਇਦਾ ਕੀ ਹੋਇਆ ਸਾਧ ਸੰਗਤ ਜੀ? ਨਾ ਤਾਂ ਸਾਨੂੰ ਆਪਣੇ ਅੰਦਰ ਦਾ ਗਿਆਨ ਮਿਲਿਆ, ਨਾ ਸਾਧ ਸੰਗਤ ਜੀ ਸਾਨੂੰ ਸੱਚ ਪਤਾ ਲੱਗਿਆ। ਤੇ ਐਸੇ ਕਰਕੇ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਬੇਟਾ ਤੂੰ ਗੁਰੂ ਵਾਲਾ ਬਣ, ਗੁਰੂ ਦੇ ਵਚਨ ਮੰਨ। ਤੇ ਸਾਧ ਸੰਗਤ ਜੀ ਗੁਰੂ ਬਣਾਉਣਾ ਕੌਣ ਹੈ? ਜੋ ਪੂਰਾ ਗੁਰੂ ਹੋਵੇ, ਜਿਹਨੇ ਆਪਣੇ ਅੰਦਰੋਂ ਸੱਚ ਦੀ ਖੋਜ ਕੀਤੀ ਹੋਵੇ, ਜਿਹਨੇ ਆਪਣੇ ਅੰਦਰੋਂ ਸਾਧ ਸੰਗਤ ਜੀ ਪ੍ਰਮਾਤਮਾ ਨੂੰ ਪਾ ਲਿਆ ਹੋਵੇ, ਉਹੀ ਗੁਰੂ ਬਣ ਸਕਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ, ਸਾਧੋ ਕਾ ਸ਼ਾਸਤਰਨ ਸੁਨ ਕੀਨੋ, ਅਨਭਾਵਨੀ ਭਗਤ ਨ ਸਾਧੀ, ਭੁੱਖੇ ਅੰਨ ਨ ਦੀਨੋ। ਕਿ ਸਾਧ ਸੰਗਤ ਜੀ ਆਪਾਂ ਜਿੰਨੇ ਵੀ ਗ੍ਰੰਥ ਪੜ੍ਹ ਲਈਏ, ਸਾਰਾ ਸਾਰਾ ਦਿਨ ਆਪਾਂ ਭਜਨ ਬੰਦਗੀ ਕਰਦੇ ਰਹੀਏ, ਪ੍ਰਮਾਤਮਾ ਦਾ ਸਿਮਰਨ ਕਰੀਏ, ਗੁਰਬਾਣੀ ਵੀ ਪੜ੍ਹੀਏ, ਪਰ ਸਾਧ ਸੰਗਤ ਜੀ ਮਾਨਵਤਾ ਦੀ ਸੇਵਾ ਨਾ ਕਰੀਏ। ਸਾਡੇ ਗਵਾਂਢ ਦੇ ਵਿੱਚ ਕੋਈ ਭੁੱਖਾ ਬੈਠਾ ਹੋਵੇ, ਸਾਡੇ ਕੋਲ ਬਹੁਤ ਪੈਸਾ ਹੈ, ਰੋਟੀ ਹੈ, ਤੇ ਆਪਾਂ ਸਾਡੇ ਹੁੰਦੇ ਹੋਏ ਉਹ ਰੋਟੀ ਸਾਧ ਸੰਗਤ ਜੀ ਖਾਲੀ ਪੇਟ ਸੋਵੇ। ਕੋਈ ਬੱਚਾ ਪੜ੍ਹਨਾ ਚਾਹੁੰਦਾ, ਬਿਨਾਂ ਪੜ੍ਹਾਈ ਤੋਂ ਸਾਧ ਸੰਗਤ ਜੀ ਬਿਨਾਂ ਪੈਸਿਆਂ ਤੋਂ ਪੜ੍ਹਾਈ ਰਹਿ ਜਾਂਦੀ ਉਹਦੀ। ਕੋਈ ਸਾਧ ਸੰਗਤ ਜੀ ਤੜਪ ਰਿਹਾ ਹੈ, ਪੈਸੇ ਨਹੀਂ ਹੈ ਇਲਾਜ ਵਾਸਤੇ, ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਸਾਧੋ ਕਾ ਸ਼ਾਸਤਰਨ ਸੁਨ ਕੀਨੋ, ਅਨਭਾਵਨੀ ਭਗਤ ਨ ਸਾਧੀ, ਭੁੱਖੇ ਅੰਨ ਨ ਦੀਨੋ। ਕਿ ਬੇਟਾ ਕੀ ਫਾਇਦਾ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ ਸਾਧ ਸੰਗਤ ਜੀ ਜੇ ਕਿਸੇ ਭੁੱਖੇ ਨੂੰ ਰੋਟੀ ਨਹੀਂ ਖਵਾਈ, ਜੇ ਕਿਸੇ ਦੁਖੀ ਦਾ ਦਰਦ ਦੂਰ ਨਹੀਂ ਕੀਤਾ, ਜੇ ਭਾਈ ਕੋਈ ਬੱਚਾ ਪੜ੍ਹਨਾ ਚਾਹੁੰਦਾ ਉਹਨੂੰ ਪੜ੍ਹਾਇਆ ਹੀ ਨਹੀਂ, ਜੇ ਕੋਈ ਬਿਮਾਰ ਹੈ ਸਾਧ ਸੰਗਤ ਜੀ ਇਲਾਜ ਲਈ ਪੈਸੇ ਨਹੀਂ, ਉਹਦਾ ਇਲਾਜ ਹੀ ਨਹੀਂ ਕਰਾਇਆ। ਤੇ ਆਪਾਂ ਗੁਰਬਾਣੀ ਨੂੰ ਇਕੱਲਾ ਪੜ੍ਹਨਾ ਨਹੀਂ ਹੈ ਸਾਧ ਸੰਗਤ ਜੀ, ਉਹਦੇ ਉਹਦੇ ਵਿੱਚ ਜੋ ਲਿਖਿਆ ਹੈ ਉਹ ਆਪਾਂ ਬਣ ਕੇ ਦਿਖਾਣਾ ਹੈ। ਜੋ ਸਾਨੂੰ ਗੁਰੂਆਂ ਨੇ ਵਚਨ ਦਿੱਤੇ ਨੇ ਕਿ ਬੇਟਾ ਆਹ ਕੰਮ ਕਰ, ਤੇਰੀ ਜ਼ਿੰਦਗੀ ਸਫਲ ਹੋ ਜਾਵੇਗੀ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਸੋਹੰਗ ਸੋਹੰਗ ਉਚਾਰੀ ਅੰਮ੍ਰਿਤ ਵੇਲਾ ਗਿਆਨ। ਕਿ ਬੇਟਾ ਅੰਮ੍ਰਿਤ ਵੇਲੇ ਉੱਠਿਆ ਕਰ, ਪ੍ਰਮਾਤਮਾ ਦਾ ਸਿਮਰਨ ਕਰ, ਭਜਨ ਬੰਦਗੀ ਕਰ, ਸਮਾਧੀ ਲਗਾ, ਦਿਨੇ ਕੰਮ ਧੰਦਾ ਕਰ, ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ। ਤੇ ਸਾਧ ਸੰਗਤ ਜੀ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ ਇਮਾਨਦਾਰੀ ਦੀ ਰੋਟੀ ਕਮਾਵਾਂਗੇ ਤਾਂ ਪ੍ਰਮਾਤਮਾ ਸਾਨੂੰ ਆਪਣੇ ਅੰਦਰੋਂ ਹੀ ਮਿਲ ਜਾਵੇਗਾ। ਅੱਗੇ ਸਤਿਗੁਰੂ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ, ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਸਾਧ ਸੰਗਤ ਜੀ ਇਨਸਾਨ ਹੈ, ਕਰਮ ਕਾਂਡ ਜ਼ਿਆਦਾ ਕਰਦਾ ਹੈ, ਪਰ ਜਿੰਨੇ ਵੀ ਸਾਡੇ ਗੁਰੂ ਹੋਏ ਨੇ ਸਾਧ ਸੰਗਤ ਜੀ ਇੱਕੋ ਹੀ ਫਰਮਾਨ ਦਿੱਤਾ ਹੈ। ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਜੀ ਸਾਨੂੰ ਇਹ ਵਿਚਾਰਨਾ ਕਿ ਪ੍ਰਮਾਤਮਾ ਸਾਡੇ ਅੰਦਰ ਹੈ।
ਸਭ ਤੋਂ ਪਹਿਲਾਂ ਅਸੀਂ ਗੁਰੂਆਂ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਨਾ ਹੈ। ਬਹੁਤੇ ਲੋਕ ਨੇ ਭਾਈ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਸਾਹਿਬ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਨਾਨਕ ਸਾਹਿਬ ਨੂੰ ਗੁਰੂ ਤਾਂ ਕਹਿੰਦੇ ਨੇ, ਪਰ ਸਾਧ ਸੰਗਤ ਜੀ ਪਰਮਾਤਮਾ ਦੀ ਖੋਜ ਉਹ ਬਾਹਰ ਕਰ ਰਹੇ ਨੇ। ਗੁਰੂਆਂ ਨੇ ਸਾਨੂੰ ਕਰਮ ਕਾਂਡ ਤੋਂ ਰੋਕਿਆ ਸਾਧ ਸੰਗਤ ਜੀ, ਫਿਰ ਵੀ ਆਪਾਂ ਕਰਮ ਕਾਂਡ ਕਰਦੇ ਹਾਂ। ਪਹਿਲਾ ਕੰਮ ਜੋ ਆਪਾਂ ਕਰਨਾ ਹੈ ਕਿ ਭਾਈ ਆਪਣੇ ਗੁਰੂ ਦੇ ਬਚਨਾਂ ਤੇ ਭਰੋਸਾ ਕਰਨਾ ਹੈ। ਤੇ ਸਾਧ ਸੰਗਤ ਜੀ ਜੋ ਗੁਰੂ ਦੇ ਵਚਨਾਂ ਨੂੰ ਮੰਨੇਗਾ, ਨਾਨਕ ਜਿਨਹੀ ਸੁਣ ਕੇ ਮੰਨਿਆ ਉਹ ਤਿਨਾ ਵਿਟੋ ਕੁਰਬਾਨ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ, ਹਰ ਕਾ ਨਾਮ ਨਾ ਜਪਸ ਗਵਾਰਾ। ਤੇ ਭਾਈ ਇਹ ਗੁਰੂਆਂ ਦੇ ਹੀ ਬਚਨ ਨੇ ਕਿ ਬੇਟਾ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਨਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਕਿ ਭਾਈ ਸਭ ਤੋਂ ਵੱਡਾ ਕੋਈ ਹੈ ਧਰਮ ਦੇ ਵਿੱਚ। ਸਾਧ ਸੰਗਤ ਜੀ ਸਾਨੂੰ ਗੁਰੂਆਂ ਨੇ ਦੋ ਹੀ ਕੰਮ ਕਰਨ ਵਾਸਤੇ ਕਹੇ ਨੇ ਕਿ ਬੇਟਾ ਪ੍ਰਮਾਤਮਾ ਦਾ ਸਿਮਰਨ ਕਰ ਤੇ ਮਾਨਵਤਾ ਦੀ ਸੇਵਾ ਕਰ। ਸਾਧ ਸੰਗਤ ਜੀ ਦੋਨੋਂ ਹੀ ਭਗਤੀ ਦੇ ਰੂਪ ਨੇ। ਆਪਾਂ ਪ੍ਰਮਾਤਮਾ ਦੀ ਸਾਧ ਸੰਗਤ ਜੀ ਭਜਨ ਬੰਦਗੀ ਕਰਨੀ ਹੈ, ਉਸ ਦਾ ਸਿਮਰਨ ਕਰਨਾ ਹੈ ਤੇ ਸਾਧ ਸੰਗਤ ਜੀ ਮਾਨਵਤਾ ਦੀ ਸੇਵਾ ਕਰਨੀ ਹੈ। ਤੇ ਜਿੰਨੇ ਵੀ ਸੰਤ ਮਹਾਂਪੁਰਸ਼ ਆਏ ਨੇ ਸਾਧ ਸੰਗਤ ਜੀ, ਉਹ ਸਭਨਾਂ ਦਾ ਹੀ ਭਲਾ ਮੰਗਦੇ ਨੇ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੇ ਸਭ ਸੰਭਸੈ ਰਵਿਦਾਸ ਰਹਿ ਪ੍ਰਸੰਨ। ਮੁਸਲਮਾਨ ਸੋ ਦੋਸਤੀ ਹਿੰਦੂਅਨ ਸੋ ਕਰ ਪ੍ਰੀਤ, ਰਵਿਦਾਸ ਜੋਤ ਸਭ ਰਾਮ ਕੀ ਸਭ ਹੈ ਆਪਣੇ ਮੀਤ। ਸਾਧ ਸੰਗਤ ਜੀ ਸਾਰੇ ਆਪਣੇ ਹੀ ਨੇ, ਕੋਈ ਬੇਗਾਨਾ ਨਹੀਂ ਹੈ। ਸਾਧ ਸੰਗਤ ਜੀ ਦਿਲਾਂ ਦੇ ਵਿੱਚ ਬਹੁਤ ਆਪਾਂ ਵੰਡੀਆਂ ਪਾ ਰੱਖੀਆਂ ਨੇ। ਤੇ ਆਓ ਸਾਧ ਸੰਗਤ ਜੀ, ਗੁਰੂਆਂ ਦਾ ਫਰਮਾਨ ਹੈ ਹਰ ਕਾ ਨਾਮ ਨਾ ਜਪਸ ਗਵਾਰਾ, ਕਿ ਭਾਈ ਇਹ ਕਰਮ ਕਾਂਡ ਤਾਂ ਬਹੁਤ ਕਰਦਾ ਪਰ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ। ਕਿਆ ਸੋਚਿਆ ਬਾਰੰਬਾਰਾ, ਕਿ ਬੇਟਾ ਤੂੰ ਬਾਰ-ਬਾਰ ਕੀ ਸੋਚ ਰਿਹਾ? ਕਿਉਂਕਿ ਬਹੁਤੇ ਲੋਕ ਸਾਧ ਸੰਗਤ ਜੀ ਐਸੇ ਨੇ ਜੋ ਆਪਣੇ ਮਨ ਦੀਆਂ ਇੱਛਾਵਾਂ ਪੂਰੀਆਂ ਕਰਾਉਣ ਦੇ ਵਿੱਚ ਕਰਾਉਣ ਵਾਸਤੇ ਗੁਰੂਆਂ ਕੋਲ ਜਾਂਦੇ ਨੇ, ਸੰਤਾਂ ਕੋਲ ਜਾਂਦੇ ਨੇ, ਧਾਰਮਿਕ ਸਥਾਨਾਂ ਤੇ ਜਾਂਦੇ ਨੇ। ਸਾਧ ਸੰਗਤ ਜੀ ਪਰਿਵਾਰ ਦੀਆਂ ਖੁਆਇਸ਼ਾਂ ਨੇ, ਆਪਣੇ ਮਨ ਦੀਆਂ ਖੁਆਇਸ਼ਾਂ ਨੇ, ਬੱਚਿਆਂ ਬਾਰੇ ਮੰਗਦੇ ਨੇ, ਘਰ ਪਰਿਵਾਰ ਬਾਰੇ, ਬਿਜ਼ਨਸ ਨੌਕਰੀ ਬਾਰੇ ਮੰਗਦੇ ਨੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਬੇਟਾ ਜਿਸ ਤੋਂ ਇਹ ਚੀਜ਼ਾਂ ਮੰਗ ਰਿਹਾ ਤੂੰ ਉਹਨੂੰ ਹੀ ਕਿਉਂ ਨਹੀਂ ਮੰਗ ਲੈਂਦਾ? ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮਧੇਨ ਬਸ ਜਾਕੈ, ਚਾਰ ਪਦਾਰਥ ਅਸ਼ਟ ਦਸਾ ਸਿੱਧ ਨਵਨਿਧ ਕਰਤਲ ਤੱਕ। ਕਿ ਬੇਟਾ ਜਿਹਦੇ ਵਸ ਦੇ ਵਿੱਚ ਸਭ ਕੁਝ ਹੈ ਤੂੰ ਉਹਨੂੰ ਹੀ ਮੰਗ ਲਈਏ, ਤੇ ਭਾਈ ਜੇ ਸਾਨੂੰ ਪ੍ਰਮਾਤਮਾ ਹੀ ਮਿਲ ਜਾਵੇਗਾ ਤਾਂ ਸਭ ਕੁਝ ਮਿਲ ਜਾਵੇਗਾ। ਤਾਂ ਉਹ ਸਾਧ ਸੰਗਤ ਜੀ ਗੁਰੂਆਂ ਨੇ ਸਾਨੂੰ ਅੱਜ ਬੜਾ ਸੁੰਦਰ ਉਪਦੇਸ਼ ਬਖਸ਼ਿਸ਼ ਕੀਤਾ ਸਤਿਗੁਰ ਕਬੀਰ ਮਹਾਰਾਜ ਜੀ ਨੇ ਕਿ ਬੇਟਾ ਕਦੇ ਬਾਣੀ ਪੜ੍ਹਦਾ ਨਾ ਰਹਿ ਜਾਵੀਂ, ਕਦੇ ਕਦੇ ਇਕੱਲਾ ਸਭ ਪੜ੍ਹਦੇ ਹੀ ਰਹਿ ਜਾਈਏ। ਸਾਧ ਸੰਗਤ ਜੀ ਸੁਬਾਹ ਸ਼ਾਮ ਦੁਪਹਿਰੇ ਬਾਣੀ ਹੀ ਪੜ੍ਹਦੇ ਰਹੀਏ, ਸੁਣਦੇ ਰਹੀਏ, ਵਿਚਾਰਦੇ ਰਹੀਏ, ਪਰ ਜੋ ਬਾਣੀ ਦੇ ਵਿੱਚ ਲਿਖਿਆ ਆਪਾਂ ਉਹ ਮੰਨੀਏ ਹੀ ਨਾ, ਤਾਂ ਸਾਧ ਸੰਗਤ ਜੀ ਸਫ਼ਰ ਅਧੂਰਾ ਰਹਿ ਜਾਵੇਗਾ। ਤੇ ਸਤਿਗੁਰ ਜੀ ਫਰਮਾਉਂਦੇ ਨੇ ਬੇਟਾ ਹਰ ਕਾ ਨਾਮ ਨਾ ਜਪਸ ਗਵਾਰਾ, ਕਿ ਭਾਈ ਇਹ ਜੋ ਗਵਾਰ ਲੋਕ ਨੇ ਗੁਰੂ ਦੀ ਬਾਣੀ ਸਮਝ ਹੀ ਨਹੀਂ ਰਹੇ। ਗੁਰੂਆਂ ਨੇ ਕਿਹਾ ਕਰਮ ਕਾਂਡ ਛੱਡ ਤੇ ਪ੍ਰਮਾਤਮਾ ਦਾ ਸਿਮਰਨ ਕਰ। ਕਿਆ ਸੋਚਿਆ ਤੇ ਬੇਟਾ ਸੋਚ ਕੀ ਰਿਹਾ ਹੈ?
ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਹੀ ਸਮਝਾਉਂਦੇ ਨੇ ਨਾ, ਐਸੀ ਭਗਤ ਨਾ ਹੋਈ ਰੇ ਭਾਈ, RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਭਰਮ ਕਾਈ। ਸਾਧ ਸੰਗਤ ਜੀ, ਮਾਲਿਕ ਦੇ ਸਿਮਰਨ ਤੋਂ ਬਗੈਰ ਜੋ ਕੁਛ ਹੈ ਉਹ ਸਭ ਝੂਠ ਹੈ। ਸਾਧ ਸੰਗਤ ਜੀ, ਭਰਮ ਹੈ। ਅੰਧਿਆਰੈ ਦੀਪਕ ਚਈਐ, ਇਕ ਬਸਤ ਅਗੋਚਰ ਲਈਐ, ਬਸਤ ਅਗੋਚਰ ਪਾਈ, ਕਟ ਦੀਪਕ ਰਿਆ ਸਮਾਈ। ਸਾਧ ਸੰਗਤ ਜੀ, ਜਿਵੇਂ ਕਮਰੇ ਦੇ ਵਿੱਚ ਸਾਡੇ ਮਕਾਨ ਦੇ ਅੰਦਰ ਅੰਧੇਰਾ ਹੋਵੇ ਤੇ ਅਸੀਂ ਦੀਵਾ ਜਗਾ ਦਈਏ, ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ। ਸਾਧ ਸੰਗਤ ਜੀ, ਉਸ ਸਮੇਂ ਬਿਜਲੀ ਨਹੀਂ ਹੁੰਦੀ ਸੀ, ਅੱਜ ਇਲੈਕਟ੍ਰਿਸਿਟੀ ਹੈ, ਬਿਜਲੀ ਹੈ, ਬੱਲਬ ਹੈ, ਟਿਊਬ ਹੈ। ਤੇ ਭਾਈ ਜਦੋਂ ਆਪਾਂ ਬੱਲਬ ਜਗਾਉਂਦੇ ਹਾਂ ਕਮਰੇ ਦੇ ਵਿੱਚ, ਸਾਧ ਸੰਗਤ ਜੀ, ਹਨੇਰਾ ਹਨੇਰਾ ਜੋ ਹੈ ਉਹ ਦੂਰ ਹੋ ਜਾਂਦਾ ਹੈ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਪਵਨ ਸਗਲਾਰੇ। ਕਿ ਭਾਈ ਜਿਹਦੇ ਮਨ ਦੀ ਜੋਤ ਜਗ ਗਈ, ਜਿਹਦੇ ਅੰਦਰ ਗੁਰੂ ਦੇ ਗਿਆਨ ਦੀ ਜੋਤ ਜਗ ਗਈ, ਜਿਹਦੇ ਅੰਦਰ ਸਾਧ ਸੰਗਤ ਜੀ ਉਹ ਪਰਮਪਿਤਾ ਪ੍ਰਮਾਤਮਾ ਦਾ ਗਿਆਨ ਆ ਗਿਆ, ਗੁਰੂ ਦਾ ਗਿਆਨ ਆ ਗਿਆ, ਜਿਹਦੇ ਅੰਦਰ ਨਾਮ ਸ਼ਬਦ ਦੀ ਜੋਤ ਜਗ ਗਈ, ਉਹਦੇ ਅੰਦਰ ਜੋ ਜਨਮਾਂ ਜਨਮਾਂਤਰਾਂ ਦਾ ਅੰਧਕਾਰ ਹੈ, ਹਨੇਰਾ ਆ, ਭਾਈ ਉਹ ਦੂਰ ਹੋ ਜਾਂਦਾ। ਨਾਮ ਤੇਰੇ ਕੀ ਜੋਤ, ਬੇਟਾ ਨਾਮ ਦੀ ਜੋਤ ਜਗਾ, ਛੱਡ ਦੇ ਵਹਿਮ ਭਰਮ ਅਡੰਬਰ ਪਖੰਡ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਹੀ ਸ਼ਰਨਾ। ਤੇ ਸਾਧ ਸੰਗਤ ਜੀ, ਆਪਾਂ ਸਤਿਗੁਰ ਕਬੀਰ ਮਹਾਰਾਜ ਜੀ ਦੇ ਵਚਨ ਨੇ, ਛੋਡੋ ਮਨ ਕੇ ਭਰਮਾ, ਬੇਟਾ ਸਾਰੇ ਭਰਮ ਛੱਡ ਦੇ ਤੇ ਕਰਨਾ ਕੀ ਹੈ? ਕੇਵਲ ਨਾਮ ਜਪੋ। ਸਾਧ ਸੰਗਤ ਜੀ, ਕੇਵਲ ਨਾਮ ਜਪਣਾ, ਚੰਗੇ ਕਰਮ ਕਰਨੇ ਨੇ ਤੇ ਪਰੋ ਏਕ ਕੀ ਸ਼ਰਨਾ। ਤੇ ਭਾਈ ਉਹ ਮਾਲਿਕ ਇੱਕ ਹੀ ਹੈ ਸਾਧ ਸੰਗਤ ਜੀ, ਦੂਜਾ ਕੋਈ ਹੈ ਹੀ ਨਹੀਂ। ਨਾਮ ਭਾਵੇਂ ਭਾਈ ਉਹਦੇ ਅਲੱਗ-ਅਲੱਗ ਨੇ, ਪਰ ਸਾਧ ਸੰਗਤ ਜੋ ਮਾਲਿਕ ਇੱਕ ਹੀ ਹੈ। ਤੇ ਗੱਲਾਂ ਕੌਣ ਸਮਝੇਗਾ? ਅੰਧਿਆਰੇ ਦੀਪਕ ਚਾਹੀਐ, ਕਿ ਭਾਈ ਜਿਵੇਂ ਕਮਰੇ ਦੇ ਵਿੱਚ ਜਿੱਥੇ ਅੰਧਕਾਰ ਹੋਵੇ ਉੱਥੇ ਦੀਪਕ ਚਾਹੀਦਾ ਪ੍ਰਕਾਸ਼ ਕਰਨ ਵਾਸਤੇ। ਇੱਕ ਵਸਤ ਅਗੋਚਰ ਲਈਐ, ਵਸਤ ਅਗੋਚਰ ਪਾਈ, ਘਟ ਦੀਪਕ ਰਿਆ ਸਮਾਈ। ਸਾਧ ਸੰਗਤ ਜੀ, ਜੋ ਗੁਰੂ ਵਾਲਾ ਹੋਵੇਗਾ ਉਹਦੇ ਕੋਲ ਗਿਆਨ ਆਵੇਗਾ, ਗੁਰੂ ਦਾ ਮੰਤਰ ਆਵੇਗਾ ਸਾਧ ਸੰਗਤ ਜੀ। ਤੇ ਜਦੋਂ ਗੁਰੂ ਮੰਤਰ ਆ ਗਿਆ, ਨਾਮ ਸ਼ਬਦ ਆਪਾਂ ਜਪਾਂਗੇ, ਗੁਰੂ ਦਾ ਗਿਆਨ ਸਾਡੇ ਕੋਲ ਆਵੇਗਾ, ਸਾਡੇ ਸਰੀਰ ਦੇ ਅੰਦਰ ਵੀ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਵੇਗਾ। ਫਿਰ ਇਹ ਜੋ ਸਾਡੇ ਵਹਿਮ ਭਰਮ ਅਡੰਬਰ ਪਖੰਡ ਨੇ ਨਾ, ਕਿ ਭਾਈ ਅੱਜ ਸ਼ੁਭ ਦਿਨ ਹੈ, ਅੱਜ ਅਸ਼ੁਭ ਦਿਨ ਹੈ, ਅੱਜ ਸਾਧ ਸੰਗਤ ਜੀ ਪੌਣੇ ਦੇ ਵਿੱਚ ਆਹ ਕੰਮ ਨਹੀਂ ਕਰਨਾ, ਅੱਜ ਚੰਗਾ ਦਿਨ, ਅੱਜ ਮਾੜਾ, ਇਹ ਸਭ ਭਰਮ ਖਤਮ ਹੋ ਜਾਣੇ। ਸਾਧ ਸੰਗਤ ਜੀ, ਨਾ ਕੋਈ ਹਿੰਦੂ ਦਿਖਾਈ ਦੇਗਾ ਨਾ ਮੁਸਲਮਾਨ, ਸਭ ਮਾਲਿਕ ਦੇ ਬੰਦੇ ਦਿਖਾਈ ਦੇਣਗੇ, ਸਭ ਇਨਸਾਨ ਦਿਖਾਈ ਦੇਣਗੇ। ਜਾਂ ਫਿਰ ਦੇਖਾ ਤਾਂ ਮੇਰਾ ਅੱਲਾਹ ਬੇਲੀ। ਸਤਿਗੁਰੂ ਨਾਮਦੇਵ ਮਹਾਰਾਜ ਜੀ ਫਰਮਾਉਂਦੇ ਨੇ ਨਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਸਤਿਗੁਰੂ ਜੀ ਫਰਮਾਉਂਦੇ, ਬੇਟਾ ਤੇਰੇ ਅੰਦਰ ਪ੍ਰਕਾਸ਼ ਹੋ ਜਾਣਾ ਹੈ। ਜੇ ਅੰਦਰ ਜੋ ਅੰਧਕਾਰ ਹੈ, ਅਗਿਆਨਤਾ ਹੈ, ਸਭ ਬਾਹਰ ਹੋ ਜਾਣੀ ਹੈ ਸਾਧ ਸੰਗਤ ਜੀ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਪਵਨ ਸਗਲਾਰੇ। ਸਾਧ ਸੰਗਤ ਜੀ, ਅੰਧਿਆਰੇ ਦੀਪਕ ਚਾਹੀਏ, ਇੱਕ ਵਸਤ ਅਗੋਚਰ ਲਈਏ, ਵਸਤ ਅਗੋਚਰ ਪਾਈ, ਘਟ ਦੀਪਕ ਰਿਆ ਸਮਾਈ।
ਸਾਧ ਸੰਗਤ ਜੀ, ਜਦੋਂ ਆਪਾਂ ਧਾਰਮਿਕ ਕਿਤਾਬਾਂ ਪੜ੍ਹਦੇ ਹਾਂ ਨਾ, ਉਹਦੇ ਵਿੱਚੋਂ ਸਾਨੂੰ ਰਸਤਾ ਦਿਖ ਸਕਦਾ ਹੈ, ਪਰ ਯਾਦ ਰੱਖਣਾ ਸਾਧ ਸੰਗਤ ਜੀ, ਚੱਲਣਾ ਸਾਨੂੰ ਖੁਦ ਹੀ ਪਵੇਗਾ। ਬਹੁਤੇ ਲੋਕ ਨੇ ਭਾਈ ਜੋ ਤਾਂ ਆਪਣੇ ਆਪਣੇ ਧਰਮ ਦੇ ਵਿੱਚ ਸਾਧ ਸੰਗਤ ਜੀ ਕੋਈ ਅੰਮ੍ਰਿਤ ਪਾਨ ਕਰਦਾ, ਅੰਮ੍ਰਿਤ ਛਕਦਾ, ਕੋਈ ਨਾਮ ਸ਼ਬਦ ਲੈਂਦਾ, ਗੁਰੂ ਬਣਾਉਂਦਾ, ਅਲੱਗ-ਅਲੱਗ ਪ੍ਰਕਾਰ ਨੇ। ਸਾਧ ਸੰਗਤ ਜੀ, ਕਿਤੇ ਬੈਪਟਿਜ਼ਮ ਹੁੰਦਾ, ਬੈਪਟਾਈਜ਼ ਕੀਤਾ ਜਾਂਦਾ, ਤੇ ਬਹੁਤੇ ਲੋਕ ਨੇ ਭਾਈ ਜੋ ਗੁਰੂ ਬਣਾਉਂਦੇ ਨੇ, ਗੁਰੂ ਵਾਲੇ ਬਣ ਜਾਂਦੇ ਨੇ, ਪਰ ਉਸ ਤੋਂ ਬਾਅਦ ਵੀ ਸਾਧ ਸੰਗਤ ਜੀ ਮਨ ਨਹੀਂ ਬਦਲਦਾ ਉਹਨਾਂ ਦਾ। ਦੇਖ ਲੈਣਾ ਸਾਧ ਸੰਗਤ ਜੀ, ਗੁਰੂ ਵਾਲੇ ਬਣਨ ਤੋਂ ਬਾਅਦ ਵੀ ਮਨ ਨਹੀਂ ਬਦਲਿਆ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਇਹ ਘਾਲਣਾ ਸਾਨੂੰ ਖੁਦ ਘਾਲਣੀ ਪੈਣੀ ਹੈ। ਗੁਰੂ ਰਸਤਾ ਦਿਖਾ ਸਕਦਾ ਹੈ, ਦੁਨੀਆ ਦੇ ਧਾਰਮਿਕ ਗ੍ਰੰਥ ਸਾਨੂੰ ਰਸਤਾ ਦਿਖਾ ਸਕਦੇ ਨੇ। ਸਾਧ ਸੰਗਤ ਜੀ, ਸਾਨੂੰ ਅੰਦਰ ਦਾ ਗਿਆਨ ਦੇ ਸਕਦੇ ਨੇ ਕਿ ਭਾਈ ਅੰਦਰ ਕੀ ਹੈ, ਬਾਹਰ ਕੀ ਹੈ, ਪਰ ਉਸ ਰਸਤੇ ਤੇ ਚੱਲਣਾ ਖੁਦ ਹੀ ਪਵੇਗਾ। ਜਿਵੇਂ ਸਾਰੇ ਹੀ ਗੁਰੂਆਂ ਦਾ ਫਰਮਾਨ ਹੈ, ਸਭ ਕੁਝ ਘਰ ਮੈ ਬਾਹਰ ਨਾਹੀ, ਆਪ ਵਿਚਾਰੇ ਸੋ ਗਿਆਨੀ ਹੋਏ। ਪਰ ਸਾਧ ਸੰਗਤ ਜੀ, ਉਹਦੀ ਖੋਜ ਸਾਨੂੰ ਖੁਦ ਹੀ ਕਰਨੀ ਪਵੇਗੀ। ਸਤਿਗੁਰ ਪੀਪਾ ਮਹਾਰਾਜ ਜੀ ਫਰਮਾਉਂਦੇ ਨੇ ਨਾ, ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੇ ਸੋ ਪਾਵੈ। ਕਿ ਭਾਈ ਜੋ ਖੋਜ ਕਰੇਗਾ ਉਹਨੂੰ ਹੀ ਮਿਲੇਗਾ। ਸਾਡੇ ਅੰਦਰ ਬੜੀ ਸੋਹਣੀਆਂ ਚੀਜ਼ਾਂ ਰੱਖੀਆਂ ਨੇ, ਬੜਾ ਬ੍ਰਹਮ ਗਿਆਨ ਹੈ। ਇਸ ਸਰੀਰ ਦੇ ਵਿੱਚੋਂ ਬਹੁਤੇ ਲੋਕਾਂ ਨੇ ਬਹੁਤ ਕੁਝ ਕੱਢਿਆ। ਇਸ ਸਰੀਰ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਕਿਸੇ ਨੇ ਲੈਪਟਾਪ ਕੱਢ ਲਿਆ, ਕਿਸੇ ਨੇ ਕੰਪਿਊਟਰ ਕੱਢ ਲਿਆ, ਕਿਸੇ ਨੇ ਮੋਟਰਸਾਈਕਲ ਕੱਢ ਲਿਆ। ਇਹ ਸਾਰੇ ਫਾਰਮੂਲੇ ਸਾਧ ਸੰਗਤ ਜੀ ਸਾਡੇ ਸਰੀਰ ਦੇ ਵਿੱਚੋਂ ਹੀ ਆ ਰਹੇ ਨੇ। ਤੇ ਜਿੱਥੇ ਮਾਲਿਕ ਬੈਠਾ ਹੈ, ਜਿੱਥੇ ਬ੍ਰਹਮ ਗਿਆਨ ਹੈ, ਇਹ ਤਾਂ ਸਾਧ ਸੰਗਤ ਜੀ ਬੜੀ ਛੋਟੀ ਛੋਟੀ ਚੀਜ਼ਾਂ ਨੇ। ਆਪਣੇ ਸਰੀਰ ਦੇ ਅੰਦਰ ਬੜਾ ਗਿਆਨ ਹੈ ਸਾਧ ਸੰਗਤ ਜੀ। ਅੱਜ ਫਿਰ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਨੇ, ਸਭ ਕੁਝ ਘਰ ਮੈ ਬਾਹਰ ਨਾਹੀ, ਕਿ ਬੇਟਾ ਜਿੰਨਾ ਵੀ ਗਿਆਨ ਹੈ ਦੁਨੀਆ ਦਾ, ਉਹ ਸਾਡੇ ਸਰੀਰ ਦੇ ਵਿੱਚੋਂ ਹੀ ਆ ਰਿਹਾ। ਵਸਤ ਅਗੋਚਰ ਪਾਈ, ਘਟ ਦੀਪਕ ਰਿਹਾ ਸਮਾਈ। ਤੇ ਸਾਧ ਸੰਗਤ ਜੀ, ਜੋ ਗੁਰੂ ਵਾਲਾ ਬਣ ਜਾਂਦਾ, ਗੁਰੂ ਦੇ ਸ਼ਬਦ ਨਾਲ ਜੁੜੇਗਾ, ਤੇ ਸਾਧ ਸੰਗਤ ਜੀ ਅੰਦਰ ਉਹਦੇ ਬੜਾ ਆਨੰਦ ਬਣੇਗਾ। ਤੇ ਇੱਕ ਵਾਰ ਇਹ ਜੋਤ ਜਗੀ ਫਿਰ ਕਦੇ ਬੁਝਦੀ ਨਹੀਂ ਹੈ। ਸਾਧ ਸੰਗਤ ਜੀ, ਹਮੇਸ਼ਾ ਜਗਦੀ ਰਹੀ ਹੈ ਇਹ ਜੋਤ, ਪਰ ਇਸ ਜੋਤ ਨੂੰ ਦੇਖਣ ਵਾਸਤੇ ਸਾਨੂੰ ਮਿਹਨਤ ਕਰਨੀ ਪਏਗੀ। ਤੇ ਆਓ ਸਾਧ ਸੰਗਤ ਜੀ, ਕਦੇ ਆਪਾਂ ਅਧੂਰੇ ਨਾ ਰਹਿ ਜਾਈਏ। ਸਾਹਿਬ ਸਤਿਗੁਰ ਕਬੀਰ ਮਹਾਰਾਜ ਜੀ ਅੱਜ ਬੜੇ ਸੋਹਣੇ ਢੰਗ ਦੇ ਨਾਲ, ਬੜੇ ਸੋਹਣੇ ਸ਼ਬਦਾਂ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਸਮਝਾਉਣ ਆਏ ਨੇ ਕਿ ਬੇਟਾ ਕਦੇ ਕਿਆ ਪੜੀਏ, ਕਿਆ ਗੁਨੀਏ, ਕਿਆ ਵੇਦ ਪੁਰਾਣਾ ਸੁਣੀਏ, ਪੜੈ ਸੁਨੇ ਕਿਆ ਹੋਈ, ਜੋ ਸਹਿਜ ਨਾ ਮਿਲਿਆ ਸੋਈ। ਕਿ ਬੇਟਾ ਗ੍ਰੰਥਾਂ ਨੂੰ ਪੜਨ ਦਾ ਕੀ ਫਾਇਦਾ, ਦੁਨੀਆ ਤੋਂ ਚਲਾ ਵੀ ਗਿਆ ਤੇ ਕੁਝ ਮਿਲਿਆ ਵੀ ਨਹੀਂ। ਜਿਸ ਪ੍ਰਮਾਤਮਾ ਦੀ ਖੋਜ ਕਰਦਾ ਰਿਹਾ, ਮਿਲਿਆ ਨਹੀਂ, ਖਾਲੀ ਹੱਥ ਚਲਾ ਗਿਆ। ਹਰ ਕਾ ਨਾਮ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਕਿ ਬੇਟਾ ਮਾਲਿਕ ਦਾ ਸਿਮਰਨ ਕਰਿਆ ਕਰ, ਛੱਡ ਦੇ ਸਭ ਪੁੱਠੇ ਧੰਦੇ, ਸਭ ਛੱਡ ਦੇ ਵਹਿਮ ਭਰਮ ਅਡੰਬਰ ਪਖੰਡ, ਉਸ ਮਾਲਿਕ ਦਾ ਸਿਮਰਨ ਕਰ, ਕੀ ਸੋਚ ਰਿਹਾ। ਅੰਧਿਆਰੇ ਦੀਪਕ ਚਾਹੀਐ, ਇੱਕ ਬਸਤ ਅਗੋਚਰ ਲਈਐ, ਬਸਤ ਅਗੋਚਰ ਪਾਈ, ਘਟ ਦੀਪਕ ਰਿਆ ਸਮਾਈ। ਸਾਧ ਸੰਗਤ ਜੀ, ਇੱਕ ਵਾਰ ਉਹ ਦੀਪਕ ਜਗ ਗਿਆ, ਫਿਰ ਹਮੇਸ਼ਾ ਲਈ ਉੱਥੇ ਹੀ ਰਹੇਗਾ। ਕਹੈ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ, ਮਨ ਮਾਨੈ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ।
ਸਤਸੰਗਤ ਜੀ, ਅੱਜ ਨਹੀਂ ਤਾਂ ਕੱਲ੍ਹ ਸਾਨੂੰ ਸਮਝ ਆਣੀ। ਬਹੁਤੇ ਲੋਕ ਨੇ ਜੋ ਅੱਜ ਗੁਰੂਆਂ ਦੀ ਗੱਲ ਨਹੀਂ ਸੁਣਦੇ, ਕੋਈ ਬਚਪਨ 'ਚ ਹੈ, ਕੋਈ ਜਵਾਨੀ 'ਚ ਹੈ, ਪਰ ਜਿਵੇਂ ਜਿਵੇਂ ਸਮਾਂ ਬੀਤਦਾ, ਜਿਵੇਂ ਜਿਵੇਂ ਹਾਲਾਤ ਸਾਹਮਣੇ ਆਉਂਦੇ ਨੇ, ਸਤਸੰਗਤ ਜੀ ਇਹ ਵਕਤ ਜੋ ਹੈ ਬਹੁਤ ਵੱਡਿਆਂ ਵੱਡਿਆਂ ਨੂੰ ਸਤਸੰਗਤ ਜੀ ਅਕਲ ਦੇ ਦਿੰਦਾ ਹੈ, ਵੱਡਿਆਂ ਵੱਡਿਆਂ ਨੂੰ ਅਕਲ ਸਿਖਾ ਦਿੰਦਾ, ਸਬਕ ਸਿਖਾ ਦਿੰਦਾ, ਸਿੱਖਿਆ ਦੇ ਦਿੰਦਾ, ਚੰਗਾ ਗਿਆਨ ਵੀ ਦਿੰਦਾ ਤੇ ਭਾਈ ਮਾੜਾ ਗਿਆਨ ਵੀ ਦਿੰਦਾ। ਪਰ ਇੱਕ ਇੱਕ ਗੱਲ ਜ਼ਰੂਰ ਹੈ ਕਿ ਭਾਈ ਸੱਚਾਈ ਸਾਰੇ ਲੋਕਾਂ ਦੇ ਅੱਗੇ ਆਵੇਗੀ ਕਿ ਭਾਈ ਉਹ ਸੱਚ ਕਰ ਰਿਹਾ ਜਾਂ ਝੂਠ ਕਰ ਰਿਹਾ। ਅੰਧਿਆਰੇ ਦੀਪਕ ਚਾਹੀਏ, ਜਿੱਦੇ ਇਹ ਦੀਪਕ ਜਗ ਗਿਆ, ਸਾਡੇ ਅੰਦਰ ਜਦੋਂ ਅੰਧਕਾਰ ਉਹ ਸਭ ਬਾਹਰ ਚਲਾ ਜਾਵੇਗਾ। ਕਹੇ ਕਬੀਰ ਅਬ ਜਾਣਿਆ। ਤੇ ਸਤਸੰਗਤ ਜੀ, ਗੁਰੂ ਦੇ ਗਿਆਨ ਨਾਲ, ਗੁਰੂ ਨੇ ਜੋ ਗੁਰਮੰਤਰ ਦਿੱਤਾ ਉਸ ਗੁਰਮੰਤਰ ਦੀ ਕਮਾਈ ਨਾਲ, ਜੋ ਆਪਾਂ ਗੁਰੂਆਂ ਦੇ ਵਚਨ ਮੰਨੇ ਨੇ ਉਹਨਾਂ ਵਚਨਾਂ ਦੀ ਕਮਾਈ ਨਾਲ, ਸਤਸੰਗਤ ਜੀ ਸਾਨੂੰ ਜੋ ਅੰਦਰ ਪ੍ਰਮਾਤਮਾ ਬੈਠਾ ਹੈ ਉਸ ਦੇ ਦਰਸ਼ਨ ਦੀਦਾਰ ਹੋ ਜਾਂਦੇ ਨੇ। ਕਹੋ ਕਬੀਰ ਅਬ ਜਾਣਿਆ ਕਿ ਭਾਈ ਮੈਨੂੰ ਸੱਚ ਦਾ ਰਸਤਾ ਪਤਾ ਲੱਗ ਗਿਆ, ਮੈਨੂੰ ਗੁਰੂ ਵਾਲਾ ਰਸਤਾ ਪਤਾ ਲੱਗ ਗਿਆ। ਜਬ ਜਾਣਿਆ ਤੋ ਮਨ ਮਾਨਿਆ। ਤੇ ਭਾਈ ਜੇ ਆਪਾਂ ਜਾਣ ਕੇ ਮਨ ਨੂੰ ਮਨਾ ਲਈਏ, ਸਤਸੰਗਤ ਜੀ ਬੜੇ ਗਹਿਰਾਈ ਨਾਲ ਸੁਣਨਾ, ਪਹਿਲਾਂ ਆਪਾਂ ਰਸਤੇ ਬਾਰੇ ਜਾਣਨਾ ਆ। ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਹੁਤ ਕੁਝ ਲਿਖਿਆ ਸਤਸੰਗਤ ਜੀ ਆਪਣੀ ਬਾਣੀ ਦੇ ਵਿੱਚ, ਸਤਿਗੁਰੂ ਰਵਿਦਾਸ ਜੀ, ਸਤਿਗੁਰੂ ਕਬੀਰ ਸਾਹਿਬ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਤ੍ਰਿਲੋਚਨ ਜੀ, ਸਤਿਗੁਰੂ ਸੈਨ ਜੀ, ਸਤਿਗੁਰੂ ਸੈਨ ਜੀ, ਸਤਿਗੁਰੂ ਨਾਨਕ ਸਾਹਿਬ, ਬੜਾ ਕੁਝ ਲਿਖਿਆ ਬਾਣੀ ਦੇ ਵਿੱਚ। ਤੇ ਭਾਈ ਪਹਿਲਾਂ ਆਪਾਂ ਜਾਣੀਏ, ਆਪਣੇ ਗੁਰੂਆਂ ਨੂੰ ਪੜ੍ਹੀਏ, ਸੱਚ ਕੀ ਹੈ ਤੇ ਝੂਠ ਕੀ ਹੈ, ਇਹ ਵਰਤ ਰੱਖਣਾ ਕਿ ਨਹੀਂ ਰੱਖਣਾ, ਜੋਤ ਜਗਾਣੀ ਹੈ ਨਹੀਂ ਜਗਾਣੀ, ਤੀਰਥ ਯਾਤਰਾ ਤੇ ਜਾਣਾ ਜਾਂ ਨਹੀਂ ਜਾਣਾ, ਸਭ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ। ਤੇ ਫਿਰ ਸਤਸੰਗਤ ਜੀ ਜੋ ਗੁਰੂਆਂ ਨੇ ਰਸਤਾ ਦਿਖਾਇਆ, ਫਿਰ ਉਸ ਰਸਤੇ ਤੇ ਚੱਲੀਏ। ਕਹੋ ਕਬੀਰ ਅਬ ਜਾਣਿਆ, ਕਿ ਭਾਈ ਪਹਿਲਾਂ ਜਾਣੀਏ ਸਤਸੰਗਤ ਜੀ ਸਹੀ ਰਸਤਾ ਕਿਹੜਾ ਹੈ, ਫਿਰ ਉਸ ਰਸਤੇ ਤੇ ਚੱਲੀਏ। ਜਬ ਜਾਣਿਆ ਤੋ ਮਨ ਮਾਨਿਆ। ਤੇ ਫਿਰ ਭਾਈ ਆਪਾਂ ਮਨ ਨੂੰ ਮਨਾ ਲਈਏ, ਪਹਿਲਾਂ ਜਾਣੀਏ, ਕਿਉਂਕਿ ਸਤਸੰਗਤ ਜੀ ਬੜੇ ਗਹਿਰਾਈ ਨਾਲ ਸੁਣਨਾ, ਆਪਾਂ ਗੁਰਬਾਣੀ ਪੜ੍ਹ ਵੀ ਲੈਂਦੇ ਹਾਂ, ਆਪਾਂ ਗੁਰੂ ਦੀ ਗੱਲ ਜਾਣ ਵੀ ਲੈਂਦੇ ਹਾਂ, ਪਰ ਜੇ ਮਨ ਨਾ ਮੰਨੇ ਸਤਸੰਗਤ ਜੀ ਫਿਰ ਸਫ਼ਰ ਅਧੂਰਾ ਰਹਿ ਜਾਣਾ ਹੈ। ਪਹਿਲਾਂ ਆਪਾਂ ਜਾਣਨਾ ਹੈ, ਪੜ੍ਹਨਾ ਗੁਰੂ ਨੂੰ, ਗੁਰੂ ਦੀ ਬਾਣੀ ਪੜ੍ਹਨੀ ਹੈ, ਸਮਝਣਾ ਹੈ। ਪੜ੍ਹ ਕੇ ਸਤਸੰਗਤ ਜੀ ਇਕੱਲਾ ਆਪਾਂ ਸੁਬਾਹ ਸ਼ਾਮ ਪਾਠ ਹੀ ਨਹੀਂ ਕਰਨਾ ਕਿ ਭਾਈ ਸਵੇਰੇ ਪੜ੍ਹੀ ਜਾਓ, ਸ਼ਾਮ ਨੂੰ ਵੀ ਦੋਨੇ ਟਾਈਮ ਆਪਾਂ ਨਿਤਨੇਮ ਕਰਦੇ ਰਹੀਏ। ਸਤਸੰਗਤ ਜੀ ਗੁਰੂਆਂ ਨੇ ਸਾਨੂੰ ਜੋ ਨਿਤਨੇਮ ਬਖਸ਼ਿਆ ਉਹਦਾ ਇੱਕੋ ਹੀ ਕਾਰਨ ਹੈ ਕਿ ਭਾਈ ਗੁਰਬਾਣੀ ਸਾਨੂੰ ਕੰਠ ਹੋਵੇ, ਗੁਰਬਾਣੀ ਸਾਡੇ ਮਨ 'ਚ ਵਸੇ, ਰੋਜ਼ ਪੜਾਂਗੇ ਸਾਨੂੰ ਸਮਝ ਵੀ ਆਵੇਗੀ, ਤੇ ਜਿਵੇਂ ਜਿਵੇਂ ਸਮਝ ਆਵੇ ਭਾਈ ਆਪਾਂ ਉਸ ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਲਈਏ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੇ ਮਨ ਆਏ, ਮਨ ਰਹੇ ਨਾਮ ਜਪੋ ਸੁਖ ਹੋਏ। ਤੇ ਭਾਈ ਪਹਿਲਾਂ ਜਾਣੋ ਸਤਸੰਗਤ ਜੀ ਗੁਰਬਾਣੀ 'ਚ ਲਿਖਿਆ ਕੀ ਹੈ, ਜਦੋਂ ਜਾਣਾਂਗੇ ਫਿਰ ਸਾਡਾ ਮਨ ਮੰਨੇਗਾ। ਸਤਸੰਗਤ ਜੀ ਬਿਨ ਦੇਖੇ ਉਪਜੇ ਨਹੀਂ ਆਸਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ। ਮਨ ਮਾਨੈ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਸਤਸੰਗਤ ਜੀ ਜਦੋਂ ਤੱਕ ਮਨ ਨਹੀਂ ਮੰਨਦਾ, ਨਹੀਂ ਜੁੜਦਾ, ਉਦੋਂ ਤੱਕ ਸਾਨੂੰ ਤਸੱਲੀ ਵੀ ਨਹੀਂ ਹੁੰਦੀ।
ਸਾਧ ਸੰਗਤ ਜੀ, ਮਨ ਦੀ ਖੇਡ ਹੈ, ਸਰੀਰ ਤਨ ਦੀ ਖੇਡ ਨਹੀਂ ਹੈ। ਮੈਂ ਬਾਰ-ਬਾਰ ਬੇਨਤੀ ਕਰਦਾ, ਧਾਰਮਿਕ ਪਹਿਰਾਵੇ ਬਹੁਤ ਪਾ ਲੈਂਦੇ ਨੇ, ਬੜੇ ਵੱਡੇ ਵੱਡੇ ਸਾਧੂ ਦੇਖੇ ਹੋਣਗੇ ਸਾਧ ਸੰਗਤ ਜੀ, ਡੇਰਿਆਂ ਵਾਲੇ ਸਾਧੂ ਨੇ। ਆ ਪਿੱਛੇ ਜਿਹੇ ਵੀ ਸਾਧ ਸੰਗਤ ਜੀ ਪੰਜਾਬ 'ਚ ਹੋਇਆ ਹੈ ਨਾ ਕਿ ਭਾਈ ਸਾਧੂਆਂ ਵਰਗੇ ਕੱਪੜਾ ਜੋ ਪਹਿਨੇ ਹੋਏ ਸਨ, ਉਹਨਾਂ ਨੇ ਸਾਧ ਸੰਗਤ ਜੀ ਕੀ ਕੀਤਾ ਹੈ। ਐਸੇ ਕਰਕੇ ਸਤਿਗੁਰਾਂ ਨੇ ਸਾਨੂੰ ਸਮਝਾਇਆ ਵੀ ਹੈ, ਉਹ ਹਰ ਕੇ ਸੰਤ ਨਾ ਆਖੀਏ ਬਾਨਾਰਸ ਕੇ ਠੱਗ। ਸਾਧੂਆਂ ਵਰਗੇ ਧਾਰਮਿਕ ਕੱਪੜੇ ਪਾ ਲੈਣ ਨਾਲ ਸਾਧ ਸੰਗਤ ਜੀ ਕੋਈ ਸਾਧੂ ਨਹੀਂ ਬਣਦਾ। ਧਾਰਮਿਕ ਕੱਪੜੇ ਪਾਉਣ ਨਾਲ ਆਪਾਂ ਧਾਰਮਿਕ ਨਹੀਂ ਮੰਨਦੇ। ਮਨ ਮੰਨਣਾ ਪੈਣਾ ਸਾਧ ਸੰਗਤ ਜੀ, ਮਨ ਨੂੰ ਮਨਾਉਣਾ ਪੈਣਾ। ਜਦ ਤੱਕ ਸਾਡਾ ਗੁਰੂ ਦੀ ਬਾਣੀ 'ਚ, ਗੁਰੂ ਦੇ ਰੰਗ 'ਚ ਮਨ ਨਹੀਂ ਰੰਗਿਆ ਜਾਂਦਾ, ਸਾਧ ਸੰਗਤ ਜੀ ਤਨ ਕਿੰਨਾ ਹੀ ਸਾਧੂਆਂ ਵਰਗਾ ਬਣਾ ਲਈਏ, ਜਦੋਂ ਤੱਕ ਮਨ ਨਹੀਂ ਮੰਨਦਾ ਸਾਧ ਸੰਗਤ ਜੀ, ਗੁਰੂ ਜੀ ਫਰਮਾਉਂਦੇ ਨੇ ਮਨ ਮੈਲੇ ਸਭ ਕੁਝ ਮੈਲਾ। ਐਸੇ ਕਰਕੇ ਸਾਹਿਬ ਸਤਿਗੁਰੂ ਨਾਨਕ ਸਾਹਿਬ ਨੇ ਕਿਹਾ, ਮਨ ਜੀਤੇ ਜਗ ਜੀਤ। ਸਾਧ ਸੰਗਤ ਜੀ ਮਨ ਕੰਟਰੋਲ ਕਰੀਏ ਆਪਾਂ। ਇਹ ਮਨ ਹੀ ਸਾਨੂੰ ਚੋਰ ਬਣਾਉਂਦਾ, ਇਹ ਮਨ ਹੀ ਸਾਨੂੰ ਸਾਧ ਬਣਾਉਂਦਾ। ਇਹ ਸਾਡੇ ਤੋਂ ਜਿੰਨੇ ਵੀ ਬੁਰੇ ਕਰਮ ਨੇ ਸਾਧ ਸੰਗਤ ਜੀ, ਮਨ ਹੀ ਕਰਾ ਰਿਹਾ, ਹੋਰ ਕੁਝ ਨਹੀਂ ਕਰਾ ਰਿਹਾ। ਇਸ ਕਰਕੇ ਭਾਈ ਪਹਿਲਾਂ ਗੁਰੂ ਦੀ ਬਾਣੀ ਨੂੰ ਪੜ੍ਹੋ, ਉਹਨੂੰ ਵਿਚਾਰੋ, ਗੁਰੂ ਦੇ ਰਸਤੇ ਨੂੰ ਜਾਣੋ। ਜਾਣਨ ਤੋਂ ਬਾਅਦ ਸਾਧ ਸੰਗਤ ਜੀ ਜਬ ਜਾਣਿਆ ਤੋ ਮਨ ਮਾਨਿਆ, ਫਿਰ ਇਹ ਮਨ ਮੰਨੇਗਾ ਸਾਧ ਸੰਗਤ ਜੀ। ਜਦੋਂ ਮਨ ਮੰਨ ਗਿਆ, ਮਨ ਮਾਨਿਆ ਲੋਗ ਨਾ ਪਤੀਜੈ। ਜਦੋਂ ਤੱਕ ਮਨ ਨਹੀਂ ਮੰਨਦਾ ਸਾਧ ਸੰਗਤ ਜੀ, ਆਪਾਂ ਸੰਤੁਸ਼ਟ ਨਹੀਂ ਹੁੰਦੇ। ਜੇ ਮਨ ਨੇ ਮੰਨ ਲਿਆ ਕਿ ਭਾਈ ਇਹ ਸੱਚ ਹੈ, ਸਾਧ ਸੰਗਤ ਜੀ ਹੁਣ ਤਾਂ ਵਿਗਿਆਨ ਵੀ ਕਹਿੰਦਾ, ਸਾਇੰਸ ਵੀ ਕਹਿ ਰਹੀ ਹੈ ਕਿ ਭਾਈ ਜੇ ਮਨ ਕਵੇ ਨਾ ਮੈਂ ਠੀਕ ਨਹੀਂ ਹੋਣਾ, ਤਾਂ ਸਾਧ ਸੰਗਤ ਜੀ ਦਵਾਈ ਅਸਰ ਨਹੀਂ ਕਰਦੀ। ਤੇ ਕਈ ਵਾਰੀ ਜੇ ਮਨ ਮੰਨ ਲਵੇ ਕਿ ਭਾਈ ਇਹਦੀ ਦਵਾਈ ਮੇਰੇ ਲੱਗਦੀ ਬਹੁਤ, ਇਹਦੀ ਦਵਾਈ ਨਾਲ ਮੈਂ ਠੀਕ ਹੋ ਜਾਂਦਾ, ਸਾਧ ਸੰਗਤ ਜੀ ਅੱਧਾ ਇਲਾਜ ਤਾਂ ਭਾਈ ਸਾਡਾ ਦਿਮਾਗ ਜੋ ਹੈ, ਸਾਡਾ ਮਨ ਜੋ ਹੈ ਉਹ ਕਰ ਦਿੰਦਾ। ਤੇ ਜੇ ਮਨ ਮੰਨੇਗਾ ਫੇਰ ਹੀ ਭਗਤੀ ਹੋਵੇਗੀ। ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਤਾਂ ਕਹਿ ਦਿੱਤਾ, ਪਰ ਮਨ ਨਾਲ ਨਹੀਂ ਮੰਨਿਆ ਸਾਧ ਸੰਗਤ ਜੀ ਉਹਨਾਂ ਦਾ ਰਸਤਾ, ਉਹ ਅਡੰਬਰਾ ਪਖੰਡਾਂ 'ਚ ਫਿਰਦੇ ਨੇ। ਨਾ ਪਤੀਜੈ ਤੋ ਕਿਆ ਕੀਜੈ। ਤੇ ਸਾਧ ਸੰਗਤ ਜੀ ਜੇ ਮਨ ਹੀ ਨਾ ਮੰਨੇਗਾ, ਮਨ ਦੀ ਤਸੱਲੀ ਨਾ ਹੋਵੇਗੀ, ਤੇ ਫਿਰ ਅੱਗੇ ਵਧਾਂਗੇ ਕਿਵੇਂ? ਸੋ ਆਓ ਸਾਧ ਸੰਗਤ ਜੀ, ਇੰਨੀ ਕੁ ਬੇਨਤੀ ਅੱਜ ਦੀਆਂ ਪ੍ਰਵਾਨ ਕਰਨਾ। ਅੱਜ ਸਤਿਗੁਰ ਕਬੀਰ ਮਹਾਰਾਜ ਜੀ ਨੇ ਬੜੇ ਸੁੰਦਰ ਸ਼ਬਦਾਂ 'ਚ ਪੜ੍ਹਾਇਆ, ਸਾਧ ਸੰਗਤ ਜੀ ਸਮਝਾਇਆ ਹੈ ਕਿ ਬੇਟਾ ਕਦੇ ਗ੍ਰੰਥਾਂ ਨੂੰ ਪੜ੍ਹਦਾ ਨਾ ਰਹਿ ਜਾਵੀਂ, ਕਿ ਸਾਰੀ ਉਮਰ ਆਪਾਂ ਪੜ੍ਹਦੇ ਹੀ ਰਹਿ ਜਾਈਏ ਸਾਧ ਸੰਗਤ ਜੀ, ਮਿਲੇ ਸਾਨੂੰ ਕੁਝ ਵੀ ਨਾ। ਜੋ ਗੁਰਬਾਣੀ 'ਚ ਲਿਖਿਆ ਆ ਉਹ ਪਹਿਲਾਂ ਆਪਾਂ ਸਮਝੀਏ ਕਿ ਭਾਈ ਲਿਖਿਆ ਕੀ ਹੈ, ਫਿਰ ਆਪਾਂ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ ਜੋ ਗੱਲਾਂ ਲਿਖੀਆਂ ਨੇ, ਆਪਣੇ ਜੀਵਨ ਨੂੰ ਢਾਲੀਏ ਸਾਧ ਸੰਗਤ ਜੀ ਗੁਰਬਾਣੀ ਅਨੁਸਾਰ। ਤੇ ਜਦੋਂ ਆਪਾਂ ਗੁਰੂ ਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਲਿਆ ਤੇ ਸਾਧ ਸੰਗਤ ਜੀ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਸਾਰੇ ਦਾ ਸਾਰਾ ਜੋ ਗਿਆਨ ਹੈ ਉਹ ਸਾਡੇ ਸਰੀਰ ਦੇ ਵਿੱਚ ਹੈ। ਉਹ ਸਾਰੀ ਦੁਨੀਆ ਦਾ ਮਾਲਿਕ ਸਾਡੇ ਸਰੀਰ ਦੇ ਵਿੱਚ ਹੈ। ਸਾਧ ਸੰਗਤ ਜੀ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਸਾਨੂੰ ਸਾਨੂੰ ਅੰਦਰੋਂ ਹੀ ਮਿਲ ਜਾਣਾ ਹੈ। ਸੋ ਭਾਈ ਇੰਨੀ ਇੱਕ ਬੇਨਤੀਆਂ ਪ੍ਰਵਾਨ ਕਰਨਾ। ਅੱਜ ਬੁੱਧਵਾਰ ਸੀ ਤੇ ਸਾਹਿਬ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਸ਼ਬਦ ਸੀ। ਸਾਧ ਸੰਗਤ ਜੀ ਸਤਿਗੁਰੂ ਕਬੀਰ ਮਹਾਰਾਜ ਜੀ ਬੜਾ ਪਾਵਨ ਤੇ ਪਵਿੱਤਰ ਸ਼ਬਦ ਲੈ ਕੇ ਆਏ। ਸੋ ਇੰਨੀ ਕੁ ਬੇਨਤੀ ਪ੍ਰਵਾਨ, ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, Satnam Satnam Sohang Satnam.